we uh -huh. ਦੀ ਜਿਹੜਾ ਮੱਖਾ ਚਾਹਲ ਤੁਸੀਂ ਰੈਲੀ ਕੀਤੀ ਹੈ ਇਹਦੇ ਸਬੰਧ ਦੇ ਵਿੱਚ ਪੂਰੀ ਜਾਣਕਾਰੀ ਮੈਂ ਮਹਿੰਦਰ ਸਿੰਘ ਪੈਣੀਵਾਗਾ ਬੀਕੇਜੂ ਡਕਾਉਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਪਿੰਡ ਜਿਹੜਾ ਮੱਖਾਗਾ ਉਹਦੇ ਵਿੱਚ ਰੈਲੀ ਕੀਤੀ ਆ ਪਿੰਡ ਦੀ ਸਾਡੀ ਬਲਾਕ ਦੇ ਆਗੂ ਸਾਰੇ ਪੰਚਾਇਤ ਸਮੂੱਚੀ ਸਾਭਕੀ ਤੇ ਮੌਜੂਦਾ ਪੰਚਾਇਤ ਕਲੱਬਾਂ ਵਾਲੇ ਤੇ ਸਾਰੀਆਂ ਕਿਸਾਨ ਜੁਗਨੀਆਂ ਦੇ ਆਗੂ ਘਰ ਘਰ ਦਾ ਬੰਦਾ ਅੱਜ ਮਾ ਮੱਖੇ ਦੇ ਵਿੱਚ ਇਕੱਠਾ ਹੋਇਆ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਥੋਂ ਦੀ ਇੱਕ ਨਮਾਲਕ ਕੁੜੀ ਆ ਜਿਹੜੀ ਉਹ ਲਾਪਤਾ ਹੋ ਗਈ ਸੀ ਜਿਹੜਾ ਮੁੰਡਾ ਲੈ ਕੇ ਗਿਆ ਸੀ ਉਹ ਮੰਨ ਗਿਆ ਵੀ ਮੇਰੇ ਕੋਲੇ ਸੀ ਮੈਂ ਪਿੰਡ ਨੂੰ ਬਾਚੜਾ ਤੀ ਪਰ 10 ਤਰੀਕ 11 ਤਰੀਕ ਦੀ ਗੱਲ ਹੈ ਮੁੜ ਕੇ ਕੁੜੀ ਹਜੇ ਤੱਕ ਘਰੇ ਨਹੀਂ ਆਈ ਸਾਡੀ ਪੁਲਿਸ ਹੈ ਜਿਹੜੀ ਡਰਾਮੇ ਕਰੀ ਜਾ ਰਹੀ ਹੈ ਕਿਉਂਕਿ ਜਿਹੜਾ ਉਧਰ ਪਰਿਵਾਰ ਹੈ ਉਸ ਨਾਲ ਉਹਦਾ ਅੰਗੜ ਤੁਪ ਹੋ ਗਿਆ ਤੇ ਲਗਾਤਾਰ ਪਹਿਲਾਂ ਵੀ ਧਰਨਾ ਦਿੱਤਾ ਪਰੋਸੇ ਤੋਂ ਬਿਨਾ ਪਰਿਵਾਰ ਨੂੰ ਕੁਝ ਨਹੀਂ ਮਿਲਦਾ ਕੱਲਾ ਪਰੋਸਾ ਦਿੱਤਾ ਜਾਂਦਾ ਵੀ ਆ ਜੂ ਅੱਜ ਪੁੱਤਾ ਵਾਂਗੂ ਪਾਲੀ ਹੋਈ ਜਿਹੜੀ ਕੁੜੀ ਐ ਉਹਨੂੰ ਲੰਬਾ ਸਮਾਂ ਹੋ ਗਿਆ ਘਰੇ ਨਹੀਂ ਆਈ ਤੇ ਜਿੰਨਾਂ ਨੂੰ ਅਸੀਂ ਦੁਕਾਨ ਤੇ ਗਏ ਨੂੰ ਵੀ ਦੋ ਵਾਰੀ ਪੁੱਛ ਲੈਨੇ ਆ ਵੀ ਟਾਈਮ ਕਿਉਂ ਲੱਗ ਗਿਆ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਵਾਸਤੇ ਸਾਰੇ ਘਰ ਘਰ ਦਾ ਬੰਦਾ ਸੱਤ ਦੇ ਵਿੱਚ ਇਕੱਠਾ ਹੋਇਆ ਤੇ ਪਰਸੋਂ ਨੂੰ ਯਾਨੀ ਕਿ 25 ਤਰੀਕ ਨੂੰ ਅਸੀਂ ਜੋਗੇ ਥਾਣੇ ਦਾ ਦੂਜੀ ਵਾਰਾ ਮੁਕੰਮਲ ਕਰਾਓ ਕਰਨ ਜਾ ਰਹੇ ਹਾਂ ਧਰਨਾ ਲਾ ਕੇ ਉੱਥੇ ਮੀਟਿੰਗ ਕਰਕੇ ਉਸ ਤੋਂ ਬਾਅਦ ਕੋਈ ਤੁਰਤ ਪੈਰੀ ਅਗਲਾ ਐਲਾਨ ਕੀਤਾ ਜਾਊਗਾ ਤੇ ਜੇਕਰ ਇੱਥੋਂ ਦੇ ਪੁਲਿਸਾ ਇੱਥੋਂ ਦੀ ਸਰਕਾਰ ਇਸ ਗੱਲ ਨੂੰ ਮੰਨਦੀ ਆ ਵੀ ਠੀਕ ਆ ਨਮਾਲਕ ਬੱਚੀ ਆ ਘਰੋਂ ਗਈ ਆ ਤਾਂ ਫਿਰ 25 ਤਰੀਕ ਤੋਂ ਪਹਿਲਾਂ ਪਹਿਲਾਂ ਉਹ ਉਸ ਪਰਿਵਾਰ ਦੀ ਪੁੱਛਦਾਸ ਕਰਕੇ ਉਸ ਪਰਿਵਾਰ ਦੇ ਕੋਲੇ ਕੁੜੀ ਆ ਉਹਨਾਂ ਨੇ ਇੱਕ ਜੇ ਕਹਿ ਦੀਆ ਧੌਣ ਚ ਕਿੱਲਾ ਉਸ ਪਰਿਵਾਰ ਦੇ ਸਿੱਧਾ ਚੈਲੰਜ ਕਰਦੇ ਆ ਗੁੜੀ ਵਾਲੇ ਪਰਿਵਾਰ ਨੂੰ ਤੇ ਨਹੀਂ ਉਸ ਤੋਂ ਪਹਿਲਾਂ ਉਹਨਾਂ ਦੀ ਪੁੱਛਦਾਸ ਕਰਕੇ ਬੁੜੀਆਂ ਨੂੰ ਘਰੇ ਲਿਆਉਣਾ ਤੇ ਨਹੀਂ ਫਿਰ ਲੋਕਾਂ ਦਾ ਜਿਹੜਾ ਗੁੱਸਾ ਹੈਗਾ ਉਹ ਸਾਹਮਣੇ ਵਾਸਤੇ ਤਿਆਰ ਰਹਿਣਾ 25 ਤਰੀਕ ਨੂੰ ਅਸੀਂ ਕੀ ਕਰਨਾ ਅਮਿੰਦਰ ਸਮਾਹ ਹੋ ਗਿਆ ਲੱਭ ਨੂੰ ਰਹੇ ਕੀ ਕਾਰਨ ਕੀ ਲੱਗਦਾਗਾ ਕਾਰਨ ਆਪਾਂ ਨੂੰ ਸਾਰੇ ਲੋਕਾਂ ਨੂੰ ਪਤਾ ਵੀ ਚੋਰਾ ਨਾਲ ਕੁੱਤੀ ਰਲਈ ਹੋਈ ਹੈ ਜਦੋਂ ਪੰਚਾਇਤ ਨੂੰ ਲੈ ਕੇ ਹਿੱਕ ਤਾਣ ਕੇ ਬੰਦਾ ਥਾਣੇ ਦੇ ਵਿੱਚ ਆਉਂਦਾਗਾ ਤੇ ਆ ਕੇ ਇਹ ਗੱਲ ਕਹਿੰਦਾ ਵੀ ਮੈਂ ਛੋਟੀ ਕੁੜੀ ਭਲਾਡੇ ਤੋਂ ਚੜਾਤੀ ਪਹਿਲਾਂ ਮੇਰੇ ਕੋਲੇ ਸੀ ਉਥੋਂ ਸਰੇਆ ਨੂੰ ਪਤਾ ਲੱਗਦਾ ਵੀ ਜਦੋਂ ਬੰਦਾ ਸਰੇਆ ਆ ਸਕਦਾ ਮੋਟਾ ਪੈਸਾ ਦੇ ਕੇ ਤਾਕਰੀ ਫਰਮਾਇਸ਼ ਲਵਾ ਕੇ ਥਾਣੇ ਦੇ ਵਿੱਚ ਆ ਕੇ ਉਹਨੇ ਆ ਗੱਲ ਕਹੀ ਐ ਭਵਾਂ ਦੀ ਪਿੰਡ ਨੇ ਦਬਾ ਪਾ ਕੇ ਉਹ ਤੇ ਪਰਚਾ ਦਰਜ ਕਰਾਤਾ ਬਣਦੇ ਸੀ ਕੁੜੀ ਨਮਾਲਕਾ ਪਰ ਉਸ ਪਰਿਵਾਰ ਨੂੰ ਹਜੇ ਤੱਕ ਪੁੱਛ ਦੱਸ ਨਹੀਂ ਕਰੀ ਜਾਂਦੀ ਵੀ ਉਹਦਾ ਭਾਈ ਆ ਜਿਹੜਾ ਉਹਦਾ ਵਿੱਚ ਰੋਲ ਐ ਉਹਦੀ ਮਾਤਾ ਦਾ ਪੂਰਾ ਰੋਲ ਐ ਪਰ ਪਰਿਵਾਰ ਨੂੰ ਜਿਵੇਂ ਰਿਸ਼ਤੇਦਾਰ ਹੁੰਦੇ ਐ ਥਾਣੇ ਛੱਦ ਕੇ ਮੋੜ ਦਿੰਦੇ ਐ ਇੱਥੋਂ ਅਸੀਂ ਕਹਿੰਦੇ ਆ ਵੀ ਚੋਰਾ ਨਾਲ ਕੁੱਤੀ ਰਲ ਗਈ ਤਾਂ ਕਰਕੇ ਕੁੜੀ ਆ ਜਿਹੜੀ ਮਿਲ ਨਹੀਂ ਰਹੀ ਸਰਕਾਰਾਂ ਦੇ ਪਾਸੇ ਕਹਿੰਦੇ ਆ ਨੇ ਕੁੜੀਆਂ ਨੂੰ ਅਗਲੇ ਲਿਆ ਉਹ ਕੁੜੀਆਂ ਦਾ ਅਸੀਂ ਸਦਕਾ ਕਰਦੇ ਹਾਂ ਉਹ ਦੂਜੇ ਪਾਸੇ ਇੱਕ ਨਵਾਲਕ ਬੱਚੀ ਨੂੰ ਇਨੇ ਦਿਨ ਹੋ ਗਏ ਭਗਵੰਤ ਮਾਨਾ ਰੋਜ਼ੀ ਰੋਜ਼ ਕਹਿਦਾ ਨਹੀਂ ਸਕਦਾ ਭਗਵੰਤ ਮਾਨਾ ਵੀ ਕੁੜੀਆਂ ਨੂੰ ਵਧੀਆ ਪੜ੍ਹਾਓ ਤੇ ਉਸ ਤੋਂ ਬਾਅਦ ਨੌਕਰੀ ਦੇਣਾ ਮੇਰੇ ਸਾਰੇ ਐ ਕੁੜੀਆਂ ਨੂੰ ਅੱਗੇ ਲਿਆਓ ਪਰ ਇਧਰਲੇ ਪਾਸੇ ਮਾਖੇ ਦੇ ਵਿੱਚ ਇੱਕ ਐਡੀ ਵੱਡੀ ਘਟਨਾ ਹੋ ਗਈ ਕਿਸੇ ਸਾਡੇ ਐਮਐਲਏ ਦਾ ਕਿਸੇ ਸਾਡੇ ਮੰਤਰੀ ਦਾ ਕਿਸੇ ਕਿਸੇ ਦਾ ਬਿਆਨ ਨਹੀਂ ਆਉਂਦਾ ਵੀ ਇੱਕ ਪੰਡਤ ਪਰਿਵਾਰ ਨਾਲ ਐਡਾ ਤੱਕਾ ਹੋਇਆ ਕੁੜੀ ਆ ਜਿਹੜੀ ਪਾਲੀ ਪਲੋਸੀ ਘਰੋਂ ਇਨੇ ਦਿਨ ਹੋ ਗਏ ਘਰੇ ਨਹੀਂ ਆਈ ਕਿੱਧਰ ਲਾ ਪਤਾ ਹੋ ਗਈ ਪਰ ਸਾਰੇ ਸੁਸਤਰੀ ਸਰਾਏ ਬੈਠੇ ਆ ਤੇ ਪੰਜੇ ਗੁੱਸਾ ਦਾ ਉਸ ਪਿੰਡ ਨੂੰ ਆ ਉਸ ਪਰਿਵਾਰ ਨੂੰ ਆ ਪਰ ਇਹਨਾਂ ਦੇ ਅੱਜ ਤੱਕ ਕੋਈ ਵੀ ਕਿਸੇ ਨੇ ਹਜੇ ਤੱਕ ਬਾਤ ਨਹੀਂ ਪੁੱਛੀ